ਫੋਰਡ ਆ ਗਿਆ ਛੱਤੀ ਸੌ।
ਹਾਂਜੀ।
ਕਿੰਨੇ ਮਾਡਲ ਆ ਜੀ ਇਹ?
ਚੁਰਾਨਵੇਂ ਮਾਡਲ ਹੈ ਜੀ।
ਚੁਰਾਨਵੇਂ ਮਾਡਲ ਆ।
ਹਾਂਜੀ, ਟਰੈਕਟਰ ਸਾਰਾ ਓਰੀਜਨਲ ਹੈ A to Z।
ਸੌ ਸਾਲ ਦਾ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਜੀ।
ਠੀਕ ਆ ਜੀ।
ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ।
ਠੀਕ ਆ ਜੀ। ਕਾਪੀ ਕਾਗਜ਼ਾਂ ਦੀ?
ਕਾਪੀ ਹੈ, ਚਿੱਪ ਵਾਲੀ ਕਾਪੀ ਹੈ। ਪੀਬੀ ਅਠਾਈ ਮਲੇਰਕੋਟ ਦਾ ਨੰਬਰ ਹੈ ਮਲੇਰਕੋਟਲੇ ਦਾ।
ਚੁਰਾਨਵੇਂ ਮਾਡਲ ਆ। ਡਿਮਾਂਡ ਜੀ?
ਇੱਕ ਲੱਖ ਸੱਠ ਹਜ਼ਾਰ ਰੁਪਏ ਜੀ।
ਇੱਕ ਲੱਖ ਸੱਠ ਹਜ਼ਾਰ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਤੱਕ ਬਣ ਜੂ ਬਈ ਇਹ?
ਇਹ ਵੀਹ ਹਜ਼ਾਰ ਰੁਪਏ ਲੈਸ ਕਰ ਦਾਂਗੇ, ਇੱਕ ਲੱਖ ਚਾਲੀ ਹਜ਼ਾਰ ਦੇ ਦੇਣਗੇ ਤੁਹਾਡੀ ਵੀਡੀਓ ਤੇ।
ਠੀਕ ਆ ਜੀ। ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਬਈ ਤੁਹਾਨੂੰ ਫੋਰਡ ਮਿਲ ਜੂਗਾ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਦਾ।
ਹਾਂਜੀ।
ਇਹ ਵੀ ਪੰਜਾਬ ਦਾ ਨੰਬਰ ਜੀ?
ਇਹ ਵੀ ਪੰਜਾਬ ਪੀ ਜ਼ੀਰੋ ਅੱਠ ਜਲੰਧਰ ਦਾ ਜੀ। ਡਿਮਾਂਡ ਦੋ ਲੱਖ ਰੁਪਏ ਜੀ।
ਦੋ ਲੱਖ ਆ ਡਿਮਾਂਡ ਪੂਰੀ ਜੀ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਤੱਕ ਹੋ ਜੂ ਜੀ?
ਇਹ ਦੇ ਦਾਂਗੇ ਵੀਰੇ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ।
ਇੱਕ ਲੱਖ ਅੱਸੀ ਹਜ਼ਾਰ ਦਾ ਬਈ ਸੱਠ ਵਾਲਾ ਫਾਰਮ ਟਰੈਕ ਤੁਹਾਨੂੰ। ਇਹ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ D I ਭੂਮੀ ਪੁੱਤਰਾ। ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ ਇਹ।
ਇੱਕ ਮਾਡਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਿਆਂ ਨੂੰ। ਆਪਾਂ ਪਹੁੰਚੇ ਜੀ Moga Tractor Mandi ਤੇ, ਬਾਈ ਨਾਲ ਕਰਦੇ ਆਂ ਗੱਲਬਾਤ ਕਿੰਨੇ ਕੁ ਟਰੈਕਟਰ ਆ ਬਾਈ ਕੋਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ ਵਧੀਆ, ਤੁਸੀਂ ਦੱਸੋ?
ਠੀਕ ਠਾਕ। ਕਿੰਨੇ ਟਰੈਕਟਰ ਜੀ ਆਪਣੇ ਕੋਲੇ?
ਤਿੰਨ ਟਰੈਕਟਰ ਲੈ ਕੇ ਆਏ ਵੀਰੇ।
ਤਿੰਨ ਟਰੈਕਟਰ ਆ। ਪੰਜਾਬ ਨੰਬਰ ਆ ਤਿੰਨੇ ਬਾਈ?
ਤਿੰਨੇ ਪੰਜਾਬ ਨੰਬਰ ਹੈ ਜੀ।
ਠੀਕ ਆ ਜੀ।
ਹਾਂਜੀ।
ਟਰੈਕਟਰ ਬਾਰੇ ਕਰਦੇ ਆਂ ਗੱਲਬਾਤ ਜੀ। ਹਾਂ, ਫੋਰਡ ਆ ਗਿਆ ਛੱਤੀ ਸੌ।
ਹਾਂਜੀ।
ਕਿੰਨੇ ਮਾਡਲ ਆ ਜੀ ਇਹ?
ਚੁਰਾਨਵੇਂ ਮਾਡਲ ਹੈ ਜੀ।
ਚੁਰਾਨਵੇਂ ਮਾਡਲ ਆ।
ਹਾਂਜੀ, ਟਰੈਕਟਰ ਸਾਰਾ ਓਰੀਜਨਲ ਹੈ A to Z।
ਸੌ ਸਾਲ ਦਾ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਜੀ।
ਠੀਕ ਆ ਜੀ।
ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ।
ਠੀਕ ਆ ਜੀ। ਕਾਪੀ ਕਾਗਜ਼ਾਂ ਦੀ?
ਕਾਪੀ ਹੈ, ਚਿੱਪ ਵਾਲੀ ਕਾਪੀ ਹੈ। ਪੀਬੀ ਅਠਾਈ ਮਲੇਰਕੋਟ ਦਾ ਨੰਬਰ ਹੈ ਜੀ, ਮਲੇਰਕੋਟਲੇ ਦਾ।
ਠੀਕ ਆ ਜੀ।
ਹਾਂਜੀ।
ਚਿੱਪ ਵਾਲੀ ਕਾਪੀ ਆ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਮਗਰਲੇ ਹੈਗੇ ਬਿਰਲਾ ਕੰਪਨੀ ਦੇ ਸੱਤਰ ਪੈਸੇ।
ਬਾਈਕ ਵਾਲੇ ਸੱਤਰ ਪੈਸੇ ਬਿਰਲਾ ਦੇ, ਫਰੰਟ ਵਾਲੇ B K T ਦੇ ਸੱਠ ਪੈਸੇ।
ਮੂਹਰਲੇ ਹੈਗੇ ਸੱਠ ਪੈਂਹਠ ਹਾਂਜੀ।
ਮਾਡਲ ਕਿੰਨੇ ਆ ਜੀ?
ਚੁਰਾਨਵੇਂ ਮਾਡਲ ਹੈ ਜੀ।
ਚੁਰਾਨਵੇਂ ਮਾਡਲ ਆ। ਡਿਮਾਂਡ ਜੀ?
ਇੱਕ ਲੱਖ ਸੱਠ ਹਜ਼ਾਰ ਰੁਪਏ ਜੀ।
ਇੱਕ ਲੱਖ ਸੱਠ ਹਜ਼ਾਰ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਤੱਕ ਬਣ ਜੂ ਬਈ ਇਹ?
ਇਹ ਵੀਹ ਹਜ਼ਾਰ ਰੁਪਏ ਲੈਸ ਕਰ ਦਾਂਗੇ, ਇੱਕ ਲੱਖ ਚਾਲੀ ਹਜ਼ਾਰ ਦੇ ਦੇਣਗੇ ਤੁਹਾਡੀ ਵੀਡੀਓ ਤੇ।
ਠੀਕ ਆ ਜੀ। ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਬਈ ਤੁਹਾਨੂੰ ਫੋਰਡ ਮਿਲ ਜੂਗਾ। ਇਹ ਤੁਸੀਂ ਲੈ ਕੇ ਮੋਡੀ ਮੋਡੀਫਿਕੇਸ਼ਨ ਕਰਾਉਣੀ ਹੋਈ?
ਹਾਂ, ਆਪਾਂ ਕਰ ਵੀ ਦੇਵਾਂਗੇ ਆਪ ਖੁਦ।
ਆਪ ਵੀ ਕਰਦੇ ਜੀ?
ਹਾਂ, ਆਪ ਵੀ ਕਰਦਾ।
ਕਿੰਨਾ ਕੁ ਖਰਚਾ ਆ ਜਾਂਦਾ ਬਈ?
ਉਹ ਆਪਾਂ ਜਿਵੇਂ ਬੰਦੇ ਨੇ ਕਰਾਉਣਾ ਉਵੇਂ ਕਰ ਦਾਂਗੇ, ਜਿਵੇਂ ਕੋਈ ਵੀ ਜਿਵੇਂ ਵੀ ਪਾਵਰ ਸਾਰਾ ਕੁਝ ਕਰ ਦਾਂਗੇ ਵੀਰੇ।
ਪਾਵਰ ਪੂਵਰ ਠੀਕ ਆ ਜੀ।
ਹਾਂਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਦਾ।
ਹਾਂਜੀ।
ਇਹ ਵੀ ਪੰਜਾਬ ਦਾ ਨੰਬਰ ਜੀ?
ਇਹ ਵੀ ਪੰਜਾਬ ਪੀ ਜ਼ੀਰੋ ਅੱਠ ਜਲੰਧਰ ਦਾ ਜੀ।
ਠੀਕ ਹੈ ਜੀ। ਜਲੰਧਰ ਦਾ ਨੰਬਰ ਆ।
ਹਾਂਜੀ।
ਮਾਡਲ ਕਿੰਨੇ ਹੈ ਜੀ?
ਇਹ ਸਤਾਨਵੇਂ ਮਾਡਲ ਆ ਜੀ।
ਉੱਨੀ ਸੌ ਸਤਾਨਵੇਂ ਮਾਡਲ ਆ ਬਾਈ।
ਹਾਂਜੀ।
ਮਗਰਾਟ ਮਗਰੂਟ ਨਾਲ ਦੀ ਹੈ ਬਾਈ?
ਹਾਂਜੀ, ਨਾਲ ਦੇ ਮਰਗਾੜ ਆ ਵੀਰੇ, ਉੱਤੇ ਟੇਪ ਕਰਾਈ ਆ।
ਠੀਕ ਆ, ਨਾਲ ਦੇ ਮਗਰਾੜਾ, ਟੇਪ ਟੂਪ ਲੱਗੀ ਆ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਮੂਹਰਲੇ ਐਮ ਆਰ ਐਫ ਦੇ ਸੱਤਰ ਪੈਸੇ, ਮਗਰਲੇ ਹੈਗੇ ਆ ਬਿਰਲਾ ਕੰਪਨੀ ਦੇ ਅੱਸੀ ਪਚਾਸੀ ਪੈਸੇ ਟਾਇਰ।
ਠੀਕ ਆ ਜੀ, ਅੱਸੀ ਪਚਾਸੀ ਬਾਈਕ ਵਾਲੇ।
ਡਬਲ ਕਲੱਚ ਹੈ ਜੀ, ਸਤਾਨਵੇਂ ਮਾਡਲ।
ਡਬਲ ਕਲੱਚ ਸਤਾਨਵੇਂ ਮਾਡਲ।
ਪੰਜਾਬ ਨੰਬਰ।
ਠੀਕ ਆ ਜੀ।
ਹਾਂਜੀ।
ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦੀ ਵੀਰੇ ਗਾਰੰਟੀ ਆਪਣੀ, ਵਾਹ ਕੇ ਸੌਦਾ ਕਰ ਲੈਣ ਭਲਾ।
ਠੀਕ ਆ ਜੀ। ਡਿਮਾਂਡ?
ਤਿੰਨਾਂ ਟਰੈਕਟਰਾਂ ਦੀ।
ਤਿੰਨਾਂ ਦੀ?
ਹਾਂਜੀ।
ਡਿਮਾਂਡ ਜੀ?
ਡਿਮਾਂਡ ਦੋ ਲੱਖ ਰੁਪਏ ਜੀ।
ਦੋ ਲੱਖ ਆ ਡਿਮਾਂਡ ਪੂਰੀ ਜੀ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਤੱਕ ਹੋ ਜੂ ਜੀ?
ਇਹ ਦੇ ਦਾਂਗੇ ਵੀਰੇ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ।
ਇੱਕ ਲੱਖ ਅੱਸੀ ਹਜ਼ਾਰ ਦਾ ਬਈ ਸੱਠ ਵਾਲਾ ਫਾਰਮ ਟਰੈਕ ਤੁਹਾਨੂੰ ਮਿਲ ਜੂਗਾ।
ਠੀਕ।
ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ D I ਭੂਮੀ ਪੁੱਤਰਾ।
ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ ਇਹ।
ਇੱਕ ਮਾਡਲ ਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਮੂਹਰਲੇ ਹੈਗੇ ਸੱਤਰ ਪੈਸੇ, ਮਗਰਲੇ ਅੱਸੀ ਪੈਸੇ ਟਾਇਰ ਜੇਕੇ ਕੰਪਨੀ ਦੇ।
ਬੈਕ ਵਾਲੇ ਜੇਕੇ ਦੇ ਅੱਸੀ ਪੈਸੇ ਆ ਬਾਈ।
ਮੂਹਰਲੇ ਸੱਤਰ ਪੈਸੇ ਜੀ।
ਫਰੰਟ ਵਾਲੇ ਸੱਤਰ ਪੈਸੇ।
ਟਰੈਕਟਰ ਰੀਜਨਲ ਹੀ ਸਾਰਾ A to Z।
ਜਮਾਂ ਜੀ?
ਸਾਰਾ ਰੀਜਨਲ ਹੈ A to Z।
ਠੀਕ ਆ ਜੀ।
P B ਸੰਤਾਲੀ ਜੀਰੇ ਦਾ ਨੰਬਰ ਹੈ ਜੀ।
ਜੀਰੇ ਦਾ ਨੰਬਰ ਆ ਜੀ, ਪੰਜਾਬ ਜੀਰਾ।
ਆਹ ਨਾਲ ਦੇ ਮਰਗਾੜ ਮਰਗੂੜ, ਡੈਕ ਡੁੱਕ ਚੱਲਦਾ ਸਾਰਾ ਕੁਝ।
ਨਾਲ ਦੀ ਮਗਰਾਟ ਮਰੂਟ ਆ ਬਈ, ਡੈਕ ਡੁੱਕ ਵੀ ਚੱਲਦਾ ਟਰੈਕਟਰ ਤੇ ਪੂਰਾ ਵਧੀਆ।
ਵਧੀਆ, ਚੰਗੀ ਬੈਟਰੀ ਉੱਤੇ।
ਠੀਕ ਆ ਜੀ, ਸੈਲਫ ਚੱਕਦਾ ਵਧੀਆ?
ਹਾਂਜੀ, ਵਧੀਆ।
ਸਿੰਗਲ ਕਲੱਚ ਹੁੰਦਾ ਜਾਂ ਡਬਲ?
ਹਾਂਜੀ, ਸਿੰਗਲ ਕਲੱਚ ਹੈ ਜੀ। ਸ਼ੋ ਸਾਰਾ ਸਾਰਾ ਰੀਜਨਲ ਹੈ A to Z। ਕਿਤੇ ਕਲਮ ਨਹੀਂ ਲੱਗੀ ਹੈ ਜਨਰੇਟਰ ਤੇ।
ਸਿੰਗਲ ਪੂਰੀ ਜ਼ਿੰਮੇਵਾਰੀ ਹੈ।
ਹਾਂਜੀ, ਰਿਮਾਂ ਰੁਮਾਂ ਦਾ ਬੇਦਾਗ ਜੀ ਸਾਰੇ ਸਾਫ।
ਠੀਕ ਹੈ ਜੀ। ਡਿਮਾਂਡ ਜੀ?
ਡਿਮਾਂਡ ਦੋ ਲੱਖ ਤੀਹ ਹਜ਼ਾਰ ਰੁਪਏ ਜੀ।
ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ।
ਇਹ ਕਿੰਨੇ ਕੁ ਤੱਕ ਬਣ ਜੂ ਬਈ?
ਇਹ ਦੇ ਦਾਂਗੇ ਵੀਰੇ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ।
ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਬਈ ਤੁਹਾਨੂੰ ਮਹਿੰਦਰਾ ਮਿਲ ਜੂਗਾ ਤੇ ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊ ਸਾਰਿਆਂ ਦੀ?
ਹਾਂਜੀ, ਕੱਟ ਲਾਂਗੇ ਵਿੱਚ।
ਠੀਕ ਆ ਜੀ।
ਹਾਂਜੀ।
ਜੇ ਕਿਸੇ ਵੀਰ ਭਰਾ ਨੇ ਸਿੱਧਾ ਟਰੈਕਟਰ ਤੁਹਾਨੂੰ ਵੇਚਣਾ ਹੋਵੇ?
ਉਹ ਵੀ ਕਰ ਲਾਂਗੇ, ਹਾਂਜੀ।
ਠੀਕ ਆ। ਕੰਟੈਕਟ ਨੰਬਰ ਜੀ?
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੋਇਆ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।